ਇਹ ਸਾਨੂੰ ਅੱਤਵਾਦੀ ਘੋਸ਼ਿਤ ਕਰਨ ਦੇ ਲੱਗੇ ਹੋਏ ਨੇਗੇ। ਇਹ ਸਰਕਾਰਾਂ ਭੁੱਲ ਜਾਣ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ।
ਐ ਥੋੜੀ ਜਦੋਂ ਤੁਹਾਡਾ ਜੀ ਕਰੂਗਾ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦੋਗੇ, ਤਸ਼ੱਦਦ ਕਰ ਲਓਗੇ ਨਾ, ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਣਗੀਆਂ।
ਬਹੁਤ ਸਰਕਾਰਾਂ ਆਈਆਂ ਨੇ ਇੱਥੇ, ਵੱਡੇ ਵੱਡੇ ਧਾੜ ਵੀ ਚੜ੍ਹ ਕੇ ਆਏ ਨੇ, ਮੁਗਲ ਆਏ ਨੇਗੇ, ਅੰਗਰੇਜ਼ ਆਏ ਨੇਗੇ, ਬਖਸ਼ਿਆ ਕਿਸੇ ਨੂੰ ਨਹੀਂ, ਨਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਖਸ਼ਣਾ।
ਇਹਨਾਂ ਨੇ ਲੋਕਤੰਤਰ ਨੂੰ ਟੰਗਿਆ ਹੋਇਆ ਕਿੱਲੀ ਤੇ, ਠੀਕ ਹੈ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਜਿਹੜਾ ਪ੍ਰਸ਼ਾਸਨ ਇਹਨਾਂ ਦੀ ਕਠਪੁਤਲੀ ਬਣਿਆ ਹੋਇਆ।
ਇਹ ਗੱਲ ਭਾਜਪਾ ਵੀ ਸਿੱਖ ਲਏ, ਇਹ ਗੱਲ ਸਾਰੀਆਂ ਸਰਕਾਰਾਂ ਸਿੱਖ ਲੈਣ। ਲੋਕਤੰਤਰ ਵੱਡਾ ਹੁੰਦਾ, ਲੋਕਾਂ ਤੋਂ ਵੱਡੀਆਂ ਸਰਕਾਰਾਂ ਕਿਵੇਂ ਹੋ ਜਾਣਗੀਆਂ ਬਾਈ?
ਪ੍ਰਸ਼ਾਸਨ ਹੁਣੀ ਅੱਗੋਂ ਕਹਿ ਰਿਹਾ ਕਿ ਜਦੋਂ ਨਵਦੀਪ ਨੂੰ ਛੱਡ ਹੀ ਦਿੱਤਾ, ਫਿਰ ਤੁਸੀਂ ਹੁਣ ਕਾਹਤੋਂ ਆਏ, ਹੁਣ ਕਾਹਤੋਂ ਪ੍ਰਦਰਸ਼ਨ ਕਰ?
ਨਵਦੀਪ ਨੂੰ ਛੱਡਿਆ ਤੁਸੀਂ ਊਂ ਛੱਡਤਾ, ਨਵਦੀਪ ਨੂੰ ਧੌਣ ਤੇ ਗੋਡਾ ਧੱਕ ਧਰ ਕੇ ਛਡਾਇਆ। ਇੱਥੋਂ ਦਾ ਹਰਿਆਣਾ ਦਾ ਮੁੱਖ ਮੰਤਰੀ ਆ, ਇਹਦੇ ਇਹਨਾਂ ਦੇ ਨਾਲ ਇਹਨਾਂ ਦੇ ਮੁੱਖ ਮੰਤਰੀ ਨਾਲ ਐ ਫਸੀ ਹੋਈ ਆ।
ਹਰਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਫਤਿਹ ਮਾਰਚ ਕੀਤਾ ਜਾ ਰਿਹਾ ਸੀਗਾ। ਨਵਦੀਪ ਨੂੰ ਰਿਹਾ ਰਾਤ ਕਰ ਦਿੱਤਾ ਗਿਆ ਸੀਗਾ, ਪਰ ਕਿਤੇ ਨਾ ਕਿਤੇ ਸਵੇਰ ਵੇਲੇ ਕਈ ਕਿਸਾਨ ਆਗੂ ਚੁੱਕ ਲਏ, ਗ੍ਰਿਫਤਾਰ ਕਰ ਲਏ, ਉਸ ਦਾ ਵੀ ਰੋਸ ਹੈ। ਤੇ ਭਾਨਾ ਸਿੱਧੂ, ਨਵਨੀ ਨਵਦੀਪ ਬਈ ਆਪ ਇੱਥੇ ਬੈਠੇ ਹੋਏ ਨੇ ਇਸੇ ਪ੍ਰਦਰਸ਼ਨ ਦੇ ਵਿੱਚ। ਤਾਂ ਗੱਲਬਾਤ ਅਸੀਂ ਰਾਤੀ ਵੀ ਕੀਤੀ, ਉਹ ਬਹੁਤ ਸਾਰੀਆਂ ਗੱਲਾਂ ਸੀਗੀਆਂ। ਭਾਨਾ ਬਾਈ ਤੋਂ ਸ਼ੁਰੂ ਕਰਦੇ ਹਾਂ। ਭਾਨੇ ਬਾਈ, ਨਵਦੀਪ ਬਾਈ ਨੇ ਰਾਤੀ ਬੜੀ ਚੰਗੀ ਗੱਲ ਕਹੀ ਕਿ ਜਦੋਂ ਭਾਨੇ ਤੇ ਭੀੜ ਪਈ, ਕਹਿੰਦੇ ਮੈਂ ਵੀ ਖੜਾ ਸੀਗਾ, ਕਹਿੰਦੇ ਭਾਨਾ ਬਾਈ ਵੀ ਕਹਿੰਦੇ ਇਕੱਠ ਲੈ ਕੇ ਆ ਰਿਹਾ ਵੱਡਾ ਕਹਿੰਦੇ।
ਦੇਖੋ ਬਾਈ, ਸਾਨੂੰ ਜਿਹੜੇ ਅਸੀਂ ਅਸੀਂ ਸਾਡੇ ਅਸੀਂ ਭਰਾ ਆ ਸਾਰੇ, ਅਸੀਂ ਇਕੱਠੇ ਹੋ ਕੇ ਦੇਖ ਅਸੀਂ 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 ਨੌਜਵਾਨ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਅਸੀਂ ਆਪਣੇ ਹੱਕ ਲੈ ਚੁੱਕਾਂਗੇ। ਪਹਿਲਾਂ ਸਾਡੇ ਬਾਪੂ ਦਾਦੇ ਸਾਡੇ ਅਸੀਂ ਸਾਰੇ ਇਕੱਠੇ ਹੋ ਕੇ ਲੜਦੇ ਰਹੇ ਹਾਂ। ਹੁਣ ਵੀ ਸਾਡਾ ਸਾਡਾ ਫਰਜ਼ ਬਣਦਾ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਅੱਗੇ ਤੋਰੀਏ। ਹੁਣ ਜਿਹੜਾ ਸਾਡਾ ਇਹ ਪ੍ਰੋਗਰਾਮ ਰੱਖਿਆ ਸੀ ਐਡਾ ਵੱਡਾ, ਚੱਲ ਸਾਨੂੰ ਪਤਾ ਲੱਗ ਗਿਆ ਵੀ ਰਾਤ ਰਿਹਾਈ ਹੋ ਗਈ। ਇਹ ਤਾਂ ਪਹਿਲੀ ਗੱਲ ਅਸੀਂ ਸਰਕਾਰ ਦੇ ਉੱਪਰ ਅਸੀਂ ਸਤਾਰਾਂ ਤਰੀਕ ਜਦੋਂ ਕਾਲ ਆ ਗਈ, ਅਸੀਂ ਆਪਣੇ ਸਾਰਿਆਂ ਨੂੰ ਸੁਨੇਹੇ ਲਾਉਣੇ ਸ਼ੁਰੂ ਕਰੇ। ਇਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਉਹ ਨਵਦੀਪ ਛੁੱਟ ਕੇ ਆਇਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਨੂੰ ਸਿੱਖਣਗੇ ਵੀ ਕਿਵੇਂ ਹੱਕਾਂ ਲਈ ਲੜਨਾ, ਕਿਵੇਂ ਜੇਲ੍ਹਾਂ ਕੱਟੀਆਂ ਨੇ। ਇਸ ਕਰਕੇ ਅਸੀਂ ਵੱਡਾ ਇਹਨੂੰ ਪ੍ਰੋਗਰਾਮ ਨੂੰ ਕਰਨਾ ਚਾਹੁੰਦੇ ਸੀ। ਇਹ ਸਾਨੂੰ ਅੱਤਵਾਦੀ ਘੋਸ਼ਿਤ ਕਰਨ ਦੇ ਲੱਗੇ ਹੋਏ ਨੇਗੇ। ਇਹ ਸਰਕਾਰਾਂ ਭੁੱਲ ਜਾਣ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ। ਬਹੁਤ ਸਰਕਾਰਾਂ ਆਈਆਂ ਨੇ ਇੱਥੇ, ਵੱਡੇ ਵੱਡੇ ਧਾੜ ਵੀ ਚੜ੍ਹ ਕੇ ਆਏ ਨੇ, ਮੁਗਲ ਆਏ ਨੇਗੇ, ਅੰਗਰੇਜ਼ ਆਏ ਨੇਗੇ, ਬਖਸ਼ਿਆ ਕਿਸੇ ਨੂੰ ਨਹੀਂ, ਨਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਖਸ਼ਣਾ। ਇਹ ਗੱਲ ਭਾਜਪਾ ਵੀ ਸਿੱਖ ਲਏ, ਇਹ ਗੱਲ ਸਾਰੀਆਂ ਸਰਕਾਰਾਂ ਸਿੱਖ ਲੈਣ। ਲੋਕਤੰਤਰ ਵੱਡਾ ਹੁੰਦਾ, ਲੋਕਾਂ ਤੋਂ ਵੱਡੀਆਂ ਸਰਕਾਰਾਂ ਕਿਵੇਂ ਹੋ ਜਾਣਗੀਆਂ ਬਾਈ ਜੀ? ਕਿਸਾਨ ਤੋਂ ਵੱਡੀਆਂ ਕਿਵੇਂ ਸਾਰਾ ਦੁਨੀਆ ਕਿਵੇਂ ਵੱਡੀ ਹੋ? ਸਭ ਤੋਂ ਵੱਡਾ ਕਿਸਾਨ ਹੈ ਜਿਹੜਾ ਕਿ ਆਪਣੀ ਮਿਹਨਤ ਕਰਕੇ ਸਾਰੀ ਦੁਨੀਆ ਦਾ ਢਿੱਡ ਭਰਦਾ, ਇਹ ਉਹਨਾਂ ਤੋਂ ਵੱਡੇ ਕਿਵੇਂ ਹੋ ਜਾਣਗੇ?
ਉਹ ਪ੍ਰਸ਼ਾਸਨ ਹੁਣੀ ਅੱਗੋਂ ਕਹਿ ਰਿਹਾ ਕਿ ਜਦੋਂ ਨਵਦੀਪ ਨੂੰ ਛੱਡ ਹੀ ਦਿੱਤਾ, ਫਿਰ ਤੁਸੀਂ ਹੁਣ ਕਾਹਤੋਂ ਆਏ, ਹੁਣ ਕਾਹਤੋਂ ਪ੍ਰਦਰਸ਼ਨ ਕਰ?
ਨਵਦੀਪ ਨੂੰ ਛੱਡਿਆ ਤੁਸੀਂ ਊਂ ਛੱਡਤਾ, ਨਵਦੀਪ ਨੂੰ ਧੌਣ ਤੇ ਗੋਡਾ ਧੱਕ ਧਰ ਕੇ ਛਡਾਇਆ ਤੇ ਇੰਨਾ ਤਸ਼ੱਦਦ ਕਰਕੇ ਛੱਡਿਆ ਤੁਸੀਂ, ਸਰੀਰ ਦਾ ਤੁਸੀਂ ਪਿੰਜਰਾ ਬਣਾ ਕੇ ਧਰਤਾ। ਉਹ ਕਿਹੜਾ ਤਸ਼ੱਦਦ ਤੁਸੀਂ ਜਿਹੜਾ ਨਹੀਂ ਕਰਦੇ? ਜਦੋਂ ਤੁਹਾਡੇ ਕੋਲੇ ਅਸੀਂ ਫੜੇ ਜਾਂਦੇ ਹਾਂ, ਸਰਕਾਰਾਂ ਕੋਲੇ ਤੁਸੀਂ ਪੂਰਾ ਬਾਹ ਤਾਂ ਲਾਉਣੇ ਹੋ, ਪੂਰਾ ਜ਼ੋਰ ਲਾਉਣੇ ਹੋ। ਜ਼ੋਰ ਤੁਸੀਂ ਕਿਉਂ ਲਾਉਣੇ ਹੋ? ਜਿਵੇਂ ਜਿਹਦੀ ਸਰਕਾਰ ਹੁੰਦੀ ਹੈ, ਜਿਵੇਂ ਹਰਿਆਣੇ 'ਚ ਹੁਣ ਇੱਥੋਂ ਦਾ ਹਰਿਆਣਾ ਦਾ ਮੁੱਖ ਮੰਤਰੀ ਆ, ਇਹਦੇ ਇਹਨਾਂ ਦੇ ਨਾਲ ਇਹਨਾਂ ਦੇ ਮੁੱਖ ਮੰਤਰੀ ਨਾਲ ਐ ਫਸੀ ਹੋਈ ਆ, ਠੀਕ ਆ ਨਾ ਗੱਲ? ਉਹਨੇ ਮੁੱਖ ਮੰਤਰੀ ਨੇ ਜਿਹਦੀ ਡਿਊਟੀ ਲਾਤੀ, ਪੂਰਾ ਜਲੀਲ ਕੀਤਾ।
ਇਸ ਤੋਂ ਬਾਅਦ ਹੁਣ ਮੇਰੀ ਪੰਜਾਬ ਵਾਲਿਆਂ ਨਾਲ ਸਰਕਾਰ ਨਾਲ ਫਸੀ ਹੋਈ ਆ। ਜਿਹੜੇ ਉੱਥੇ ਮੁੱਖ ਮੰਤਰੀ ਆ, ਉਹਨਾਂ ਨੇ ਪੂਰਾ ਜ਼ੋਰ ਲਾ ਦਿੰਦੇ ਨੇ ਕਿ ਇਹ ਜਿਹੜੇ ਪੁਲਿਸ ਵਾਲੇ ਨੇ, ਪ੍ਰਸ਼ਾਸਨ ਵਾਲੇ ਨੇ, ਇਹ ਚੀਜ਼ ਭੁੱਲ ਜਾਂਦੇ ਨੇ ਵੀ ਯਾਰ ਅਸੀਂ ਲੋਕਾਂ ਦਾ ਪੈਸਾ ਲੈ ਰਹੇ ਹਾਂ, ਅਸੀਂ ਲੋਕਾਂ ਦੀ ਤਨਖਾਹ ਦੇ ਵਿੱਚ ਸਾਨੂੰ ਪੈਸੇ ਦੇ ਵਿੱਚ ਸਾਨੂੰ ਤਨਖਾਹ ਮਿਲ ਰਹੀ ਹੈ, ਪਰ ਇਹਨਾਂ ਦੀ ਗੱਠ ਪੁਤਲੀ ਬਣ ਕੇ ਵੱਡੇ ਅਹੁਦੇ ਲੈਣ ਦੇ ਮਾਰੇ ਇਹ ਫਿਰ ਸਾਡੇ ਉੱਪਰ ਜ਼ੁਲਮ ਕਰਦੇ ਨੇ। ਫਿਰ ਜਿਵੇਂ ਕਿ ਮੇਰੇ ਵਾਲੀ ਵੀਡੀਓ ਕਾਲਾਂ ਕਰ ਕਰ ਸੀਐਮ ਨੂੰ ਦਿਖਾਉਂਦੇ ਸੀਗੇ, ਇਹ ਪੂਰਾ ਉੱਤਰ ਜਾ ਕੇ ਆਪਣੇ ਪ- ਸਰਕਾਰਾਂ ਨੂੰ ਖੁਸ਼ ਕਰਦੇ ਨੇਗੇ। ਇਹ ਕਾਰਨ ਹੈ ਹਨਾ ਜਿਹੜਾ ਖੁਸ਼ ਕਰਨਾ ਹੁੰਦਾ। ਦੇਖੋ ਜੀ, ਅਸੀਂ ਨਵਦੀਪ ਨੂੰ ਇੰਨਾ ਕੁੱਟਿਆ, ਨਵਦੀਪ ਤੇ ਅਸੀਂ ਚੱਡੇ ਪਾੜੇ, ਨਵਦੀਪ ਦਾ ਅਸੀਂ ਉਹ ਕੀਤਾ, ਇਹ ਸਾਰਾ ਕੁਝ ਕਰਦੇ ਨੇਗੇ ਹਨਾ।
ਅੱਛਾ, ਉਹ ਪ੍ਰਸ਼ਾਸਨ ਇਹ ਵੀ ਕਹਿ ਰਿਹਾ ਕਿ
ਮੈਂ ਮੈਂ ਉੱਥੇ ਜਾਣਾ।
ਹਾਂ, ਜਾਏ ਬਾਬਾ ਜੀ।
ਅੱਛਾ, ਜਾਣਾ ਹੈ ਭਾਨੇ ਨੇ?
ਇੱਥੇ ਮੈਂ ਉੱਥੇ ਬੈਠੋ, ਮੈਂ ਬੋਲ ਕੇ ਆਉਣਾ, ਮੈਨੂੰ ਬੁਲਾਈ ਜਾਂਦਾ।
ਹਾਂ, ਬੋਲਿਓ।
ਅੱਛਾ, ਜਾਓ ਤੁਸੀਂ, ਮੈਂ ਨਵਦੀਪ ਬਾਈ ਨਾਲ ਗੱਲ ਕਰਦਾ।
ਬੈਠ ਇੱਥੇ, ਇੱਥੇ ਬੈਠ ਸਾਰੇ।
ਉਹ ਕਹਿ ਰਹੇ ਸੀ ਕਿ ਕਿ ਸਾਨੂੰ ਇਸ ਕਰਕੇ ਇੱਥੇ ਖੜਨਾ ਪੈ ਰਿਹਾ, ਇਸ ਇਸ ਕਰਕੇ ਇੱਥੇ ਪ੍ਰਸ਼ਾਸਨ ਨੂੰ ਖੜਨਾ ਪੈ ਰਿਹਾ। ਕਹਿੰਦੇ ਕੋਈ ਸ਼ਰਾਰਤੀ ਅਨਸਰ ਵੀ ਆਏ ਹੋਣਗੇ, ਕਹਿੰਦੇ ਖਰਾਬੀ ਹੋ ਸਕਦੀ ਹੈ, ਕਹਿੰਦੇ ਪੀਸ ਨਹੀਂ ਹੋਣੀ ਕਹਿੰਦੇ।
ਨਹੀਂ, ਸ਼ਰਾਰਤੀ ਅਨਸਰਾਂ ਨੇ ਇਹੋ ਜਿਹਾ ਕੀ ਕੰਮ ਕਰਤਾ ਅੱਜ ਤੱਕ ਹੈ ਨਾ? ਤਸੱਦਦ ਕੀਤੀ ਤੁਸੀਂ ਸਾਡੇ ਤੇ, ਠੀਕ ਹੈ, ਸਾਢੇ ਚਾਰ ਸੌ ਮੁੰਡੇ ਤੁਸੀਂ ਸਾਡੇ ਫੱਟੜ ਕੀਤੇ, ਠੀਕ ਹੈ, ਇੱਕ ਮੁੰਡਾ ਤਾਂ ਤੁਸੀਂ ਸਾਡਾ ਸ਼ਹੀਦ ਕੀਤਾ। ਅਸੀਂ ਤਾਂ ਜੱਜ ਨਹੀਂ ਕੋਈ ਇਹੋ ਜਿਹਾ ਕੰਮ ਕਰਿਆ ਵੀ ਜਿਹਦੇ ਨਾਲ ਵੀ ਹਾਂ ਵੀ ਤੁਸੀਂ ਕਹਿ ਸਕਦੇ ਹੋ ਵੀ ਹਾਂ ਵੀ ਕੋਈ ਐਵੇਂ ਦਾ ਮਤਲਬ ਸ਼ਖਸ ਆਇਆ ਵਾ ਹੋਵੇ, ਹੈ ਨਾ। ਤੇ ਅਸੀਂ ਕਰਨਾ ਕੀ ਆ, ਮੰਡੀ ਸਾਡੀ, ਠੀਕ ਹੈ ਨਾ, ਕਿਸਾਨਾਂ ਦੀ ਮੰਡੀ, ਕਿਸਾਨਾਂ ਦੀ ਮੰਡੀ ਤੇ ਅਸੀਂ ਜਾਣਾ ਸੀਗਾ, ਧੰਨਵਾਦ ਪ੍ਰੋਗਰਾਮ ਸੀਗਾ। ਉਹ ਤੋਂ ਇਕੱਠ ਤੋਂ ਅਸੀਂ ਆਪਣਾ ਸ਼ੰਭੂ ਬਾਰਡਰ ਤੋਂ, ਪ੍ਰਸ਼ਾਸਨ ਦਾ ਤਾਂ ਰੋਲ ਨਹੀਂ ਸੀ ਕੋਈ ਵਿੱਚ ਵੀ, ਠੀਕ ਹੈ ਨਾ। ਅਸੀਂ ਇੱਕ ਲੈ 'ਚ ਆਉਂਦੇ ਹਾਂ, ਕਿਸਾਨ ਆਪਣੇ ਆਪ ਆਪਣੀ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਦੇ, ਇਹਨੂੰ ਸਾਨੂੰ ਸੁਰੱਖਿਆ ਦੇਣੀ ਚਾਹੀਦੀ ਸੀ ਵੀ ਹਾਂ ਵੀ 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 ਕਿਸਾਨ ਆਉਣਗੇ, ਇਹਨੂੰ ਆਪਣਾ ਪ੍ਰੋਗਰਾਮ ਕਰਕੇ ਵੀ ਕਿਸਾਨਾਂ ਦਾ ਹੱਕ ਹੈ ਆਪਣੇ ਸੱਚ ਹੱਕ ਪਿੱਛੇ। ਲੋਕਤੰਤਰ ਆ ਆਪਣਾ ਤੇ ਲੋਕਤੰਤਰ ਦੇ ਅੰਦਰ ਸਾਰਿਆਂ ਨੂੰ ਰਾਈਟ ਹੈ ਆਪਣੀ ਗੱਲ ਰੱਖਣ ਦਾ, ਹੈ ਨਾ। ਪਰ ਇਹਨਾਂ ਨੇ ਲੋਕਤੰਤਰ ਨੂੰ ਟੰਗਿਆ ਹੋਇਆ ਕਿੱਲੀ ਤੇ, ਠੀਕ ਹੈ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਜਿਹੜਾ ਪ੍ਰਸ਼ਾਸਨ ਇਹਨਾਂ ਦੀ ਕਠਪੁਤਲੀ ਬਣਿਆ ਹੋਇਆ ਵੀ ਕੀ ਕਰ ਰਹੇ ਨੇ।
ਉਹ ਕਹਿ ਰਹੇ ਕਿ ਜੋ ਗ੍ਰਿਫਤਾਰੀਆਂ ਹੋਈਆਂ, ਉਹ ਗ੍ਰਿਫਤਾਰੀਆਂ ਕਿਸ ਮੱਦੇਨਜ਼ਰ ਹੋਈਆਂ? ਜੋ ਕਿਸਾਨ ਆਗੂ ਸਵੇਰੇ ਚੁੱਕੇ ਗਏ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਜਿਹੜੇ ਸਵੇਰੇ ਚੁੱਕੇ ਗਏ ਨੇ, ਉਹਨਾਂ ਨੂੰ ਕਿਸ ਮੁੱਦੇ ਤੇ ਚੁੱਕਿਆ ਗਿਆ ਕਿ ਵੀ ਉਹ
ਵੀ ਉਹ ਬਸ ਇੱਕ ਆਪਣਾ ਮੰਡੀ 'ਚ ਇਕੱਠੇ ਹੋਏ ਨੇ, ਹੈ ਨਾ, ਵੀ ਤੁਸੀਂ ਪ੍ਰੋਗਰਾਮ ਨਹੀਂ ਕਰਨਾ, ਉਹਦੇ ਚੱਕ ਕੇ ਸਾਡੇ ਵੀਹ ਪੱਚੀ ਜਿਹੜੇ ਕਿਸਾਨ ਉਹਨਾਂ ਨੇ ਮਤਲਬ ਅਰੈਸਟ ਕਰ ਲਿਆ ਨਾ। ਅਸੀਂ ਉਹਨਾਂ ਨੂੰ ਛੁਡਾ ਕੇ ਜਾਵਾਂਗੇ, ਠੀਕ ਹੈ ਨਾ। ਪ੍ਰਸ਼ਾਸਨ ਦਿਮਾਗ 'ਚ ਵਹਿਮ ਕੱਢੇ ਆਪਣੇ, ਹੈ ਨਾ। ਐ ਥੋੜ੍ਹੀ ਜਦੋਂ ਤੁਹਾਡਾ ਜੀ ਕਰੂਗਾ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦੋਗੇ, ਤਸ਼ੱਦਦ ਕਰ ਲਓਗੇ ਨਾ। ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਣਗੀਆਂ ਤੇ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ।
ਤਾਂ ਨਵਦੀਪ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਇੱਥੇ ਇਕੱਠ ਹੋਇਆ ਨਵਦੀਪ ਜਲਬੇੜਾ, ਤਾਂ ਉਸ ਪਾਸੇ ਨੂੰ ਜਿਹੜਾ ਭਾਸ਼ਣ ਦਿੱਤਾ ਜਾਏਗਾ, ਸਾਰੀਆਂ ਗੱਲਾਂ ਹੋ ਰਹੀਆਂ ਨੇ, ਤੁਹਾਨੂੰ ਤਸਵੀਰ ਸਾਂਝੀ ਕੀਤੀ ਹੈ।